ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਅਸੀਂ ਅੰਬੀਆਂ ਦਾ ਤੇ ਹਰੀਆਂ ਮਿਰਚਾਂ ਦਾ ਅਚਾਰ ਪਾਉਂਦੇ ਆ। ਅੱਜ ਕੱਲ੍ਹ ਜਿਹੜੀਆਂ ਕੱਚੀਆਂ ਅੰਬੀਆਂ ਆਉਂਦੀਆਂ ਵਾ, ਬਹੁਤ ਵਧੀਆ, ਤੇ ਇਹਨਾਂ ਦਾ ਜਿਹੜਾ ਅਚਾਰ ਵਾ ਬੜਾ ਵਧੀਆ ਲੱਗਦਾ। ਆ ਜਿਹੜੀਆਂ ਥੋੜ੍ਹੀਆਂ ਜਿਹੀਆਂ ਅੰਬੀਆਂ ਅਸੀਂ ਪਾਈਆਂ, ਪੰਜ ਸੱਤ ਅੰਬੀਆਂ ਤੇ ਥੋੜ੍ਹੀਆਂ ਜਿਹੀਆਂ ਵਿੱਚ ਹਰੀਆਂ ਮਿਰਚਾਂ। ਤੇ ਇਹਦੇ ਵਿੱਚ ਇਹ ਆ ਕਿ ਜਿਹੜਾ ਕੱਚਾ ਕੱਚਾ ਜਿਹਾ ਅਚਾਰ ਤੇ ਕੱਚੀਆਂ ਕੱਚੀਆਂ ਹਰੀਆਂ ਮਿਰਚਾਂ ਜਿਹੜੀਆਂ ਵਾ, ਇਹ ਬਹੁਤ ਸਵਾਦ ਬਣਦੀਆਂ। ਇਹਨਾਂ ਸਾਰੀਆਂ ਨੂੰ ਅਸੀਂ ਸਾਫ਼ ਕਰਕੇ ਕੱਟ ਲਿਆ ਤੇ ਆ ਇਹਦੇ ਵਿੱਚ ਅਸੀਂ ਮਸਾਲੇ ਪਾਵਾਂਗੇ। ਇਹ ਸੌਂਫ, ਕਾਲਾ ਨਮਕ, ਕਲੌਂਜੀ, ਅਜਵੈਨ ਤੇ ਦਰੜ ਕੀਤੀ ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਹਲਦੀ ਆ ਤੇ ਮੇਥੇ, ਥੋੜ੍ਹਾ ਜਿਹਾ ਜਿਹੜੀ ਆ ਦੇਗੀ ਮਿਰਚ ਆ ਤੇ ਆ ਕੁਝ ਜਿਹੜੇ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਆਪਾਂ ਇਹਨਾਂ ਨੂੰ ਗ੍ਰਾਈਂਡ ਕੀਤਾ ਤੇ ਥੋੜ੍ਹੇ ਜਿਹੜੇ ਆ ਇਹਨਾਂ ਨੂੰ ਆਪਾਂ ਸਾਬਤ ਹੀ ਰੱਖਣਾ। ਇਹਨਾਂ ਸਾਰਿਆਂ ਨੂੰ ਅਸੀਂ ਇਸ ਤਰ੍ਹਾਂ ਬਾਊਲ ਦੇ ਵਿੱਚ ਕੱਢ ਲੈਣਾ। ਇਹਨਾਂ ਦੇ ਵਿੱਚ ਅਸੀਂ ਇਸ ਤਰ੍ਹਾਂ ਥੋੜ੍ਹਾ ਜਿਹਾ ਗਰਮ ਕੀਤਾ ਤੇਲ ਪਾਵਾਂਗੇ। ਇਹ ਅਚਾਰ ਜਿਹੜਾ ਜ਼ਿਆਦਾ ਦਿਨ ਨਹੀਂ ਚੱਲਦਾ, ਕੱਚਾ ਕੱਚਾ ਜਿਹਾ, ਕੱਚੀਆਂ ਅੰਬੀਆਂ ਦਾ ਅਚਾਰ ਜਿਹੜਾ ਥੋੜ੍ਹੇ ਕੁ ਦਿਨ ਵਾਸਤੇ ਹੀ ਤਾਜ਼ਾ ਤਾਜ਼ਾ ਵਧੀਆ ਲੱਗਦਾ, ਫਿਰ ਇਹਦਾ ਕਲਰ ਜਿਹੜਾ ਇੰਨਾ ਵਧੀਆ ਨਹੀਂ ਰਹਿੰਦਾ। ਇਹਦੇ ਵਿੱਚ ਹੁਣ ਅਸੀਂ ਇਹ ਅੰਬੀਆਂ ਤੇ ਹਰੀਆਂ ਮਿਰਚਾਂ ਮਿਕਸ ਕਰ ਦਾਂਗੇ। ਤੇ ਇਹ ਥੋੜ੍ਹਾ ਜਿਹਾ ਉੱਪਰ ਤੇਲ ਪਾ ਦਾਂਗੇ। ਇੰਨੇ ਕੁ ਗਰਮ ਤੇਲ ਦੇ ਨਾਲ ਇਹ ਜਿਹੜੀਆਂ ਹਰੀਆਂ ਮਿਰਚਾਂ ਦਾ ਕਲਰ ਵਧੀਆ ਬਣ ਜਾਣਾ।
ਹੁਣ ਚੰਗੀ ਤਰ੍ਹਾਂ ਹੀ ਇਹਦੇ ਵਿੱਚ ਮਸਾਲੇ ਜਿਹੜੇ ਆ ਮਿਕਸ ਕਰ ਲਏ। ਥੋੜ੍ਹੀ ਜਿਹੀ ਹਲਦੀ ਅਸੀਂ ਹੋਰ ਪਾਵਾਂਗੇ। ਬਸ ਇਹਨੂੰ ਅਸੀਂ ਹੁਣ ਇੱਕੋ ਦਿਨ ਹੀ ਸਾਨੂੰ ਧੁੱਪ ਵਿੱਚ ਰੱਖਣ ਦੀ ਲੋੜ ਆ, ਜ਼ਿਆਦਾ ਦਿਨ ਧੁੱਪ ਵਿੱਚ ਰੱਖਣ ਦੀ ਲੋੜ ਨਹੀਂ। ਤੇ ਇਹ ਜਿਹੜਾ ਇੱਕ ਦਿਨ ਵਿੱਚ ਹੀ ਸਾਡਾ ਤਿਆਰ ਹੋ ਜਾਂਦਾ ਵਾ, ਕਿਉਂਕਿ ਇਹ ਜਿਹੜੀ ਕੱਚੀ ਅੰਬੀ ਹੁੰਦੀ ਹੈ, ਪਤਲੀ ਹੁੰਦੀ ਆ ਇਹ, ਤੇ ਇਸ ਕਰਕੇ ਬਹੁਤ ਛੇਤੀ ਇਹਨੇ ਗਲ ਜਾਣਾ। ਲਓ ਜੀ, ਸਾਡਾ ਅੰਬੀਆਂ ਦਾ ਅਚਾਰ ਫਸਟ ਕਲਾਸ ਬਣ ਗਿਆ। ਅੱਜ ਕੱਲ੍ਹ ਹਰ ਘਰ ਦੇ ਵਿੱਚ ਅੰਬੀਆਂ ਆਉਂਦੀਆਂ ਹੀ ਰਹਿੰਦੀਆਂ ਵਾ। ਇਹਨੂੰ ਬਹੁਤ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਆਪਾਂ ਬਹੁਤ ਜ਼ਿਆਦਾ ਪਾ ਕੇ ਰੱਖ ਲੈਂਦੇ, ਉਹਦਾ ਕਲਰ ਚੇਂਜ ਹੋ ਜਾਂਦਾ, ਕਿਉਂਕਿ ਅੰਬੀਆਂ ਕੱਚੀਆਂ ਹੁੰਦੀਆਂ ਤੇ ਇਹ ਕੱਚਾ ਕੱਚਾ ਜਿਹਾ ਖਾਈਏ ਤੇ ਬਹੁਤ ਵਧੀਆ ਲੱਗਦਾ ਵਾ। ਤੇ ਤੁਸੀਂ ਵੀ ਮੇਰੇ ਇਸ ਤਰੀਕੇ ਦੇ ਨਾਲ ਅਚਾਰ ਪਾਇਓ ਤੇ ਵਧੀਆ ਵਧੀਆ ਅਚਾਰ ਦਾ ਆਨੰਦ ਮਾਣਿਓ। ਜੇਕਰ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। Thank you.